ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਲਓ ਜੀ, ਆਪਣਾ 9:30 ਦਾ ਟਾਈਮ ਆ, ਕੰਮ ਬਾਕੀ ਹੋ ਗਏ, ਕੱਲੀਆਂ ਰੋਟੀਆਂ ਰਹਿ ਗਈਆਂ, ਕੁੜੀਆਂ ਕਹਿੰਦੀਆਂ ਅਸੀਂ ਖਾਂਦੀਆਂ ਨਹੀਂ ਹਜੇ। ਲਓ ਜੀ, ਆਪਾਂ ਭਾਂਡੇ ਮਾਂਜ ਕੇ ਲਾਉਣੇ ਰੋਟੀ, ਕਹਿੰਦੇ ਹੁਣ ਖਾਣੀ ਹੈਗੀ। ਬਹੁਤ ਔਖਾ ਠੰਡ 'ਚ ਕੰਮ ਕਰਨਾ। ਮਾਲਕ ਸਾਂਭਿਆ, ਬੀਬੀ ਫੁੱਲਾਂ ਵਾਲੇ ਦੇ ਗਈ ਹੈ, ਸਰਦਾਰ ਜੀ ਨਗਰ ਕੀਰਤਨ 'ਚ ਵਗ ਗਏ। ਹੁਣ ਤੇ ਮਾਲਕ ਤੋਂ ਸਾਂਭ ਕੇ ਆਈ ਸਾਰਾ, ਸਾਰੇ ਕੱਪੜੇ ਧੋ ਧੋ ਪਾ ਤੇ ਸੁੱਕਣੇ। ਤਾਰ ਭਰ ਗਈ ਆ ਪੂਰੀ, ਦੋ ਦੋ ਸੂਟ ਹੋ ਜਾਂਦੇ ਨੇ ਜੇ ਆਪਣੇ ਠੰਡ 'ਚ ਵੀ। ਸਾਡੇ ਤਾਂ ਪਤਾ ਨਹੀਂ ਕੀ ਗੱਲ, ਕੱਪੜੇ ਹੀ ਵਧੇ ਰਹਿੰਦੇ ਨੇ, ਕੱਪੜੇ ਹੀ ਵਧੇ ਰਹਿੰਦੇ ਨੇ। ਗਰਮੀਆਂ 'ਚ ਤਾਂ ਇੱਕ ਇੱਕ ਸੂਟ ਹੁੰਦਾ, ਸਰਦੀਆਂ 'ਚ ਜਰਾਬਾਂ, ਹੇਠਲੇ ਕੱਪੜੇ, ਕੋਟ ਕੋਟੀ ਜੋ ਵੀ ਹੁੰਦਾ, ਵਾਧੇ ਰੋਜ਼ ਹੁੰਦੇ ਨੇ। ਸੌਲ ਸਟੋਲ ਕੱਪੜੇ ਵਾਧੇ ਨੇ।
ਤੂੰ ਦਾਦੀ?
ਫੁੱਲਾਂ ਵਾਲੇ।
ਫੁੱਲਾਂ ਦੀ ਰੋਟੀ ਨੂੰ ਕਹਿਣ ਆਇਆ ਕਿ ਮੈਂ ਕਿਹਾ ਰੋਟੀ ਪਕਾਉਣੀ ਹੈ ਗੁਰਦੁਆਰੇ।
ਉਹ ਫੁੱਲਾਂ ਤੋਂ ਆ ਕੇ ਆ ਉਧਰ ਗਈ ਹੋਈ ਆ ਫੁੱਲਾਂ ਤੇ। ਗੁਰਦੁਆਰੇ ਲੰਗਰ ਅੱਜ, ਨਗਰ ਕੀਰਤਨ ਚ ਬਾਗੇ ਸਰਦਾਰ ਜੀ ਸਵੇਰੇ। ਆ ਇੱਕ ਕੈਨੀ ਚ ਗੁਰਦੁਆਰੇ ਦੁੱਧ ਗਿਆ ਸੀ, ਇੱਕ ਚ ਫੁੱਲਾਂ ਵਾਲਿਆਂ ਦੇ ਗਿਆ ਸੀ ਦੁੱਧ। ਤੇ ਪੋਚੇ ਰਹਿ ਗਏ ਬਸ ਕੱਲੇ ਤੇ ਰੋਟੀ ਰਹਿ ਗਈ। ਲਓ ਜੀ, ਆਪਾਂ ਹੁਣ ਬਣਾਵਾਂਗੇ ਰੋਟੀ। ਰੋਟੀ ਬਣਾਵਾਂਗੇ, ਮੇਥੇ ਵਾਲੀ ਬਣਾਵਾਂਗੇ ਅੱਜ ਵੀ। ਦਹੀਂ ਦੁਹੀਂ ਸਾਰਾ ਕੁਝ ਬੀਬੀ ਤਿਆਰ ਕਰ ਗਈ ਸੀ, ਦੋ ਰੋਟੀਆਂ ਆਪਦੀਆਂ ਬਣਾ ਕੇ ਖਾ ਗਈ ਸੀ। ਸਰਦਾਰ ਜੀ ਕਹਿੰਦੇ ਮੈਨੂੰ ਭੁੱਖ ਨਹੀਂ। ਮੈਨੂੰ ਇਹ ਦੱਸੋ, ਘਿਓ ਲਾ ਕੇ ਲਾ? ਠੀਕ ਆ। ਲਓ ਜੀ, ਆਪਾਂ ਰੋਟੀ ਲਾ ਕੇ ਮੇਥੇ ਵਾਲੀਆਂ ਨੇ ਦਹੀਂ ਨਾਲ ਖਾ ਲੈਣੇ ਆਂਗੇ। ਫਿਰ ਬਸ ਕੱਲੀ ਰਸੋਈ ਸਾਫ਼ ਰਹਿ ਗਈ, ਭਾਂਡੇ ਭੂੰਡੇ ਸਾਰੇ ਮਾਂਜੇ ਗਏ। ਜਦ ਸਾਡੇ ਤਿੰਨਾਂ ਮਾਵਾਂ ਧੀਆਂ ਵਾਲੇ ਭਾਂਡੇ ਰਹਿ ਗਏ, ਬਾਥਰੂਮ ਸਾਫ਼ ਹੋ ਗਏ, ਸਾਰਾ ਕੰਮ ਹੋ ਗਿਆ। 10 ਵੱਜਣ ਵਾਲੇ ਹੋਣਗੇ ਹੁਣ ਤਾਂ, ਹਨਾ ਗੁਰਮਨ? ਲੇਟੀ ਉਧਰ ਰਿੱਝੀ ਜਾਂਦੀ ਹੈਗੀ ਆਪਣੀ, ਆਉਂਦੇ ਜਾਂਦੇ ਕੜਛੀ ਫੇਰ ਦਾਂਗੇ ਚੁੱਲ੍ਹੇ ਤੇ। ਲੇਟੀ ਦਾ ਪਤੀਲਾ ਧਰਿਆ ਹੋਇਆ ਹੈਗਾ। ਬੱਚਾ ਪਾਰਟੀ ਕੱਲ੍ਹ ਆਪਣੀ ਚਲੀ ਗਈ। ਕੱਲ੍ਹ ਨਾ ਸਵੇਰੇ ਮੈਥੋਂ ਆਟਾ ਵੱਧ ਗੁੱਝ ਗਿਆ। ਸਵੇਰਾ ਵਾਲਾ ਆਟਾ ਪਿਆ ਸੀਗਾ ਕੱਲ੍ਹ ਵਾਲਾ, ਉਹ ਹੁਣ ਸਾਨੂੰ ਸਾਰਿਆਂ ਨੂੰ ਹੀ ਸਰ ਜੂਗਾ, ਕਿਉਂਕਿ ਮਾਸੀ ਵੀ ਅੱਜ ਨਗਰ ਕੀਰਤਨ ਕਰਕੇ 7:30 ਵਜੇ ਨੂੰ ਉਹ ਸਿੱਟ ਕੇ ਬਾਗੀ ਸੀ ਗੋਹਾ, ਤਾਂ ਕਰਕੇ ਫਿਰ ਮੈਂ ਮੱਝਾਂ 'ਚ ਹੀ ਵਗ ਗਈ ਹਨਾ। ਗੁਰੂ ਘਰੋਂ ਆਉਣ ਸਾਰ ਮੈਂ ਮੱਝਾਂ ਕੰਨੀ ਵਗ ਗਈ। ਮੈਂ ਕਿਹਾ ਚਲੋ ਮੈਂ ਵੀ ਨਿਬੇੜਦਾਂ ਕੰਮ। ਨਗਰ ਕੀਰਤਨ ਤਾਂ ਆਪਣੇ ਆਊਗਾ 4 ਵਜੇ, ਤੇ ਬਾਹਰਲੇ ਗੁਰੂ ਘਰੋਂ ਫਿਰ ਚਾਰ ਪਿੰਡ, ਤਿੰਨ ਪਿੰਡਾਂ 'ਚ ਹੁੰਦਾ ਹਮਾਮ ਦਾ, ਚੌਥੇ ਪਿੰਡ 'ਚ ਬਾਅਦ 'ਚ ਆਪਣੇ 'ਚ ਵਾਰੀ ਆਊਗੀ।
ਤਾਂ ਕਰਕੇ ਨਾ ਇੱਥੇ ਧਰ ਲਾਂਗੇ ਘਿਓ ਤੱਤਾ ਕੱਢ ਕੇ। ਮੈਨੂੰ ਕੌਲੀ ਲਿਆ ਦੀ, ਮੱਖਣੀ ਵੀ ਪਈ ਆ ਫਰਿੱਜ 'ਚ, ਜੇ ਮੱਖਣੀ ਖਾਣੀ ਹੋਈ ਕੌਲੀ 'ਚ। ਕੱਲ੍ਹ ਨੂੰ ਹੋਰ ਬਣਾ ਲਾਂਗੇ, ਅੱਜ ਮੈਨੂੰ ਜੇ ਟਾਈਮ ਲੱਗਿਆ ਅੱਜ ਬਣਾ ਲਾਂਗੇ, ਰਿੜਕ ਲਾਂਗੇ ਘਿਓ, ਨਹੀਂ ਕੱਲ੍ਹ ਨੂੰ ਰਿੜਕ ਲਾਂਗੇ। ਸਬਜ਼ੀ ਅਸੀਂ ਰਾਤ ਆਲੂ ਮਟਰ ਵਾਲੀ ਬਣਾਈ ਸੀ, ਹੁਣ ਗੁਰਦੁਆਰੇ ਵੀ ਲੰਗਰ ਹੈਗਾ। ਜਦੋਂ ਆਥਣੇ ਨਗਰ ਕੀਰਤਨ ਹੋਇਆ ਹਨਾ, ਫਿਰ ਸਾਰਾ ਕੁਝ ਹੀ ਹੋ ਜਾਂਦਾ, ਵਾਧੂ ਹੋ ਜਾਂਦਾ ਗਾ। ਛੋਟੇ ਪਰਿਵਾਰਾਂ 'ਚ ਤਾਂ ਥੋੜ੍ਹੀ ਥੋੜ੍ਹੀ ਚੀਜ਼ ਹੀ ਵਾਧੂ ਹੋ ਜਾਂਦੀ ਹੈ। ਕੌਲੀ 'ਚ ਕੱਢ ਲਾਂਗੇ ਘਿਓ ਗਰਮ ਕਰਕੇ, ਕਿਉਂਕਿ ਲਾਉਣਾ ਸੌਖਾ ਹੋ ਜਾਂਦਾ ਕੌਲੀ 'ਚੋਂ। ਆਹ ਪਰਸੋਂ ਭਰਿਆ ਸੀ ਡੋਲੂ ਮੈਂ ਘਿਓ ਦਾ, ਬਸ ਅੱਜ ਅੱਜ ਦਾ ਰਹਿ ਗਿਆ ਇਹ 'ਚ, ਅੱਧੀ ਕਿਲੋ ਤੋਂ ਉੱਪਰ ਇਹ ਡੋਲੂ। ਸੁੱਖ ਨਾਲ ਹਨਾ ਖਾਧਾ ਜਾਂਦਾ ਸਰਦੀਆਂ 'ਚ ਘਿਓ। ਤੁਸੀਂ ਆਪਾਂ ਰੇਟ ਦੱਸਿਓ, ਤੁਹਾਡੇ ਕੀ ਰੇਟ ਵਿਕਦਾ ਘਿਓ ਹੁਣ? ਦੁੱਧ ਦੇ ਹਿਸਾਬ ਨਾਲ ਰੇਟ ਵੀ ਵੱਧ ਗਏ ਨਾ ਘਿਓ ਦੇ। ਮਿਹਨਤ ਵੀ ਭਾਈ ਬਾਹਲੀ ਆਉਂਦੀ, ਤੱਤਾ ਧਰ ਲਾ, ਠੰਡਾ ਧਰ ਲਾ, ਉਹ ਕਰ ਲਾ, ਉਹ ਕਰ ਲਾ, ਸਾਰਾ ਦਿਨ ਲੰਘ ਜਾਂਦਾ। ਲੈ ਗੁਰੂ, ਹੁਣ ਪਾ ਦਹੀਂ ਦੂਹੀਂ। ਚਲੋ ਜਿਨ੍ਹਾਂ ਨੂੰ ਖਾ ਲੈਣਾ ਰੋਟੀ, ਤੁਸੀਂ ਖਾ ਲਓ ਗਰਮਾ ਗਰਮ। ਘਿਓ ਹੱਥ ਦੀਆਂ ਰੋਟੀਆਂ ਮੇਥੇ ਵਾਲੀਆਂ। ਪਾ ਦਹੀਂ ਪੁੱਤ। ਦੇਖੋ, ਹੁਣ ਇੱਕ ਦੂਜੇ ਨੂੰ ਭੱਜਣਗੇ ਮੂਹਰੇ। ਲੋ ਜੀ, ਆਪਾਂ ਅੱਜ ਮੱਝਾਂ ਤਾਂ ਸੇ ਬੰਨ੍ਹ ਦਿਆਂਗੇ। 2 ਵੱਜ ਗਏ, 2:15। ਆਪਣੇ ਆਊਗਾ ਨਗਰ ਕੀਰਤਨ, ਤੁਹਾਨੂੰ ਪਹਿਲਾਂ ਵੀ ਦੱਸਿਆ ਸਵੇਰੇ। ਮੱਝਾਂ ਬੰਨ੍ਹ ਕੇ ਬਸ ਮੈਂ ਕੱਪੜੇ ਪਾਉਣੇ, ਬਾਕੀ ਸਾਰੇ ਤਿਆਰ ਨੇ। ਪੰਜ ਪਿਆਰਿਆਂ ਦੀ ਤਿਆਰੀ ਵੀ ਕਰਤੀ, ਦੁੱਧ ਬਣਾ ਕੇ ਧਰਤਾ। ਤੇ ਫਿਰ ਸਰਕੌਲ ਠੀਕ ਕਰਨ ਵਾਲੇ ਪਏ ਨੇ ਤੈਹਾਂ ਖੋਲ ਕੇ। ਦੇਖ। ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਹੱਥ ਦੇਵੇਂਗੀ ਬੜੀਏ ਸੰਗਲ ਚ। ਹਾਂ, ਹਾਂ। ਬਾਹਲੀ ਖਰਾਬ ਆ ਤਾਂ। ਹੈ ਨੀ।
ਬਹੁਤ ਨੇ 14 ਤਾਂ। 25 ਨੇ ਸਰਪਾਉ। ਸਰਪਾਉ ਤਾਂ ਊਂ ਵੱਧ ਲਿਆਂਦੇ ਨੇ ਵੀ ਘੱਟ ਵੱਧ ਨਾ ਜਾਣ। ਲੋ ਜੀ, ਸਰਪਾਵਾਂ ਦੀ ਤਿਆਰੀ ਕਰਦੇ ਨੇ, ਨਗਰ ਕੀਰਤਨ ਆਪਣੇ ਪਹੁੰਚ ਚੁੱਕਿਆ, 2:30 ਵੱਜ ਗਏ। ਹੁਣ ਤਾਂ ਉਹੀ ਨਾ, ਉਹੀ ਪਿੰਡ ਹੈ ਨਾ ਵੀ ਜਿੱਥੇ ਰਹੇ ਨੇ।
ਆ ਜਾਓ, ਮੱਥਾ ਟੇਕ ਕੇ ਆਈਏ।
ਆਪਣੇ ਗੇਟ 'ਚ ਆਪਾਂ ਉਹ ਟੇਕ ਲਾਂਗੇ।
ਨਾ, ਫੇਰ ਖੜਾਉਂਦੇ ਨਹੀਂ।
ਮੈਂ ਨੇੜੇ ਬਣਾ ਲਿਆ।
ਉਹ ਡੱਬੂ ਜਿਹਾ ਚੱਕ ਲਿਆ ਹੱਥ ਤੋਂ।
ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੰਪੂਰਨਤਾ ਦੀ ਅਰਦਾਸ ਬੇਨਤੀ, ਭੋਗਾਂ ਦੀ ਅਰਦਾਸ ਬੇਨਤੀ ਹੋਵੇਗੀ। ਸੋ ਸਮੁੱਚੀਆਂ ਸੰਗਤਾਂ ਨੇ ਭਾਈ ਸਵੇਰ ਦੇ ਸਮੇਂ ਵੀ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿੰਦੇ ਹੋਏ ਪਹੁੰਚਣਾ।
ਅਨੰਦਪੁਰ ਨੂੰ ਕਿਤੇ ਮਿਲਦੇ ਵਾਜਾਂ ਵਾਲਾ, ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲਦੇ ਵਾਜਾਂ ਵਾਲਾ।
ਕਿਤੇ ਮੇਰੀ ਵੀ ਜਵਾਨੀ ਬਾਜਾਂ ਵਾਲਿਆ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ
ਇੱਕ ਜੈਕਾਰਾ ਆਪਾਂ ਵੱਡਾ ਬੁੱਢੇ ਦਾ ਲਾਉਣਾ।
ਲਾ ਦਿਓ ਜੀ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਦੁਸ਼ਟ ਦਮਨ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਲੋ ਜੀ, ਜਿਹੜਾ ਟਾਈਮ ਆ ਹੁਣ 4:45 ਦਾ ਹੋ ਗਿਆ। ਲੰਗਰ ਪਾਣੀ ਸਾਰੇ ਛਕਿਆ ਏ, ਕਿਉਂਕਿ ਮੈਂ ਰਹਿ ਗਈ। ਮੈਂ ਹੁਣ ਦੋ ਰੋਟੀਆਂ ਆਪਦੇ ਜੋਗਰੀਆਂ ਬਣਾ ਲੂੰਗੀ। ਤੇ ਇੱਧਰ ਧਰਿਆ ਹੋਇਆ ਹੈਗਾ ਜੀ ਦੁੱਧ, ਸਾਰੇ ਲੰਗਰ ਛਕਿਆ ਏ, ਕਿਉਂਕਿ ਵਗ ਤਾਂ ਮੈਂ ਵੀ ਗਈ ਸੀ, ਬਿਨਾਂ ਕਹਿੰਦੇ ਹੁੰਦੇ ਨੇ ਭਾਗਾਂ ਤੋਂ ਲੰਗਰ ਨਹੀਂ ਛਕਿਆ ਜਾਂਦਾ, ਕਿ ਧਾਰਾਂ ਦਾ ਟਾਈਮ ਸੀ, ਮੈਂ ਫਿਰ ਜਲਦੀ ਆ ਗਈ ਸੀ। ਤੇ ਚਲੋ ਆਪਾਂ ਉਹ ਕਰਦੇ ਹਾਂ ਦੁੱਧ ਨੂੰ ਉਬਾਲੀ। ਇੱਧਰ ਦੁੱਧ ਤਾਂ ਗਰਮ ਹੋ ਰਿਹਾ ਹੈਗਾ ਗੈਸ ਤੇ, ਆਪਾਂ ਦਿੰਦੇ ਹਾਂ ਜੀ ਦੁੱਧ ਨੂੰ ਉਬਾਲੀ। ਬਹੁਤ ਵਧੀਆ ਸੀਗਾ ਹਨਾ, ਦਰਸ਼ਨ ਹੋ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ। ਵਾਹਿਗੁਰੂ ਹਨਾ ਸਭ ਦੇ ਘਰਾਂ ਵਿੱਚ ਤੰਦਰੁਸਤੀ ਰੱਖੇ, ਵੱਡੀ ਗੱਲ ਤੰਦਰੁਸਤੀ ਦੀ ਹੈਗੀ। ਤੇ ਬਾਬਾ ਜੀ ਹੁਣ ਰਹਿਰਾਸ ਕਰਨਗੇ, ਸਮਾਪਤੀ ਹੋ ਗਈ ਸਾਰੇ ਕਾਸੇ ਦੀ, ਹਜੇ ਲੰਗਰ ਚੱਲੀ ਵੀ ਜਾਂਦਾ ਗਾ। ਤੇ ਆਪਾਂ ਨੇ ਬਾਕੀ ਕੰਮ ਨਿਬੇੜ ਦਿੱਤੇ ਨੇ, ਸਰਦਾਰ ਜੀ ਦੇ ਹਿੱਸੇ ਦਾ ਰਹਿ ਗਿਆ ਕੰਮ। ਸਰਦਾਰ ਜੀਆਂ ਦੇ ਹਿੱਸੇ ਦਾ ਰਹਿ ਗਿਆ ਕੰਮ, ਉਹ ਆ ਕੇ ਕਰ ਲੈਣਗੇ ਆਪਦਾ। ਤੇ ਨਾ ਮੈਂ ਵਿੱਚ ਪਹਿਲਾਂ ਆ ਕੇ ਸਾਰੇ ਹਨਾ ਜਿਹੜੇ ਪੰਜ ਪਿਆਰਿਆਂ ਵਾਲੇ, ਜੋ ਵੀ ਜਿਹਨੇ ਲੰਗਰ ਛਕਿਆ ਸੀ ਆਪਣੇ ਬਾਰ 'ਚ, ਪੰਜ ਪਿਆਰਿਆਂ ਨੂੰ ਦੁੱਧ ਛਕਾਇਆ ਸੀਗਾ, ਸਤਿਕਾਰ ਕੀਤਾ ਸੀਗਾ। ਤੇ ਵਾਹਿਗੁਰੂ ਦਾ ਹਨਾ, ਤੇ ਵਾਹਿਗੁਰੂ ਕਰਾਉਂਦਾ ਹੀ ਰਹੇ, ਬਖਸ਼ਦਾ ਹੀ ਰਹੇ ਹਨਾ, ਤੇ ਤੰਦਰੁਸਤੀ ਬਖਸ਼ੇ, ਬਸ ਵੱਡੀ ਗੱਲ ਤੰਦਰੁਸਤੀ ਦੀ ਹੈ। ਆਪਾਂ ਨੇ ਕੰਮ ਕਰ ਲਏ ਨੇ, ਮੈਂ ਦੁੱਧ ਕੋਲੋਂ ਆ ਗਈ ਹਾਂ ਇੱਧਰ, ਕਿਉਂਕਿ ਦੁੱਧ ਨਾ ਨਿਕਲ ਜੇ ਆਪਣਾ, ਦੁੱਧ ਧਰਿਆ ਹੋਇਆ ਹੈਗਾ। ਬਾਕੀ ਕੰਮ ਨੇ ਮੈਂ ਨਿਬੇੜ ਤੇ, ਕੱਲੀ ਫੀਡ ਰਹਿ ਗਈ ਹੈ ਕੱਢਣ ਵਾਲੀ। ਹੁਣ ਮੈਂ ਫੀਡ ਕੱਢ ਕੇ ਆਉਣੀ ਨੇ, ਲਾਉਣੀ ਹੈਗੀ ਜੋਤ, ਨੇ ਲਾਉਣੀ ਹੈਗੀ ਜੋਤ, ਨੇ ਕੱਢ ਕੇ ਆਉਣੀ ਫੀਡ। ਆਪਾਂ ਕਰ ਦਿਆਂਗੇ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਗੁਰਸਿੱਖ ਸੰਗਤਾਂ ਨੂੰ, ਜੋ ਵੀ ਮੇਰੀ YouTube family ਆ, ਜੋ ਵੀ ਮੇਰਾ ਪਿਆਰ ਦਾ ਰਿਸ਼ਤਾ ਹੈ ਤੇ ਆਪਣਾ ਹਨਾ, ਤੇ ਤੁਸੀਂ ਤਾਂ ਮੈਨੂੰ ਜਾਣਦੇ ਹੋ, ਜੇ ਮਿਲੋਗੇ ਤਾਂ ਮੈਂ ਤਾਂ ਤੁਹਾਨੂੰ ਜਾਣਦੀ ਹਾਂ, ਜੇ ਬੁਲਾਓਗੇ ਤਾਂ ਪਤਾ ਲੱਗੂ, ਕਿਉਂਕਿ ਤੁਸੀਂ ਮੈਨੂੰ ਹਰ ਰੋਜ਼ ਦੇਖਦੇ ਹੋ ਤੇ ਮੈਂ ਤੁਹਾਨੂੰ ਫੇਰ ਦੇਖੂੰ ਦੱਸੇ ਤੋਂ ਹਨਾ। ਬਹੁਤ ਸਾਰੇ ਵੀਵਰਜ ਮਿਲਦੇ ਨੇ ਤੇ ਜਦੋਂ ਕਹਿੰਦੇ ਨੇ ਭੈਣੇ ਅਸੀਂ ਤੁਹਾਡਾ ਵਲੌਗ ਦੇਖਦੇ ਹਾਂ, ਫੇਰ ਪਤਾ ਲੱਗਦਾ ਹਨਾ। ਫੇਰ ਆਪਾਂ ਨੂੰ ਜਦੋਂ ਕਿਤੇ ਮਿਲੀਦਾ, ਫੇਰ ਆਪਾਂ ਆਪ ਵੀ ਬੁਲਾ ਲਈਦਾ ਹਨਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਾਰੇ ਘਰਾਂ ਦੇ ਵਿੱਚ, ਬਰਕਤਾਂ ਬਖਸ਼ੇ। ਜੋ ਵੀ ਮੇਰੇ ਨਾਲ ਪਿਆਰ ਰਿਸ਼ਤਾ ਜੁੜਿਆ ਗਾ YouTube ਦਾ, ਚਾਹੇ ਮੇਰੇ ਪਿਆਰਾ ਊਂ ਰਿਸ਼ਤਾ ਹੈ, ਰਿਸ਼ਤੇਦਾਰੀ ਵਾਲਾ ਰਿਸ਼ਤਾ, ਚਾਹੇ ਭੈਣ ਭਾਈਆਂ ਵਾਲਾ ਰਿਸ਼ਤਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ ਨੇ ਕਰਾਓ ਤੇ ਵੱਧ ਤੋਂ ਵੱਧ ਸਪੋਰਟ, ਵੱਧ ਤੋਂ ਵੱਧ ਵਿਊ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।